ਕਿ ਜਿਹੜੀ ਇੱਧਰੋਂ ਅੱਗ ਲੱਗੀ, ਨਾਲ ਅੱਥਰੂ ਗੈਸ ਦੇ ਗੋਲਿਆਂ ਦੀ ਗੈਸ ਵੀ ਵਿੱਚ ਛੱਡੀ ਗਈ ਹੈ। ਅਸੀਂ ਵੀ ਸੋਚਦੇ ਹਾਂ ਵੀ ਅੱਗੇ ਅਸੀਂ ਹਮੇਸ਼ਾ ਹੀ ਅੱਛੇ ਧੂਏ 'ਚ ਰਹਿੰਦੇ ਰਹੇ ਹਾਂ।
ਇੱਕ ਤੇ ਤੁਹਾਨੂੰ ਸਭ ਤੋਂ ਵੱਡੀ ਗੱਲ ਹੈ, ਬਹੁਤ ਬਹੁਤ ਮੁਬਾਰਕਾਂ ਨੇ ਪਹਿਲੇ ਨੰਬਰ ਤੇ ਜਿਹੜੇ ਅੱਜ ਸੀਐਮ ਸਾਹਿਬ ਰਿਹਾ ਹੋ ਗਏ ਆ, ਮੁਬਾਰਕਾਂ ਨੇ।
ਮੈਂ ਖੜਾ ਇੱਥੇ, ਮੈਂ ਵਿਰੋਧੀਆਂ ਨੂੰ ਵੀ ਕਹਿੰਦਾ, ਜਿਹੜੀਆਂ ਤੁਸੀਂ ਅੱਜ ਚਾਲਾਂ ਚੱਲੀਆਂ ਨੇ, ਤੁਹਾਨੂੰ ਇੱਟ ਦਾ ਜਵਾਬ ਪੱਥਰ ਨਾਲ ਦੇ ਕੇ ਦੱਸਾਂਗਾ, ਇੱਟ ਦਾ ਜਵਾਬ ਤੁਹਾਨੂੰ ਪੱਥਰ ਨਾਲ ਦਿਆਂਗਾ।
ਨੇਰੀ ਚੱਲੀ, ਤੂਫਾਨ ਆ ਗਿਆ, ਇਹਦਾ ਮਤਲਬ ਕੇਜਰੀਵਾਲ ਬਾਹਰ ਆ ਗਿਆ।
ਜ਼ਿਲ੍ਹਾ GURDASPUR ਤੋਂ ਲੋਕ ਸਭਾ ਹਲਕਾ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ ਸੈਰੀ ਕਲਸੀ ਬਟਾਲਾ ਦੇ ਲਈ ਚੋਣ ਪ੍ਰਚਾਰ ਕਰਨ ਆ ਰਹੇ ਸਨ। ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਕਲਾਨੌਰ ਬਾਬਾ ਕਾਰ ਸਟੇਡੀਅਮ 'ਚ ਪਹੁੰਚ ਰਹੇ ਸਨ, ਕੋਈ ਐਮਰਜੈਂਸੀ ਹੋਣ ਕਾਰਨ ਨਹੀਂ ਪਹੁੰਚ ਸਕੇ। ਜਿਸ ਸਟੇਡੀਅਮ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀ, ਉਸ ਸਟੇਡੀਅਮ ਦੇ ਲਾਗੇ ਖੇਤਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਅੱਗ ਲਗਾ ਦਿੱਤੀ ਜਾਂਦੀ ਹੈ। ਅੱਗ ਦੇ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਅੱਗ ਨੂੰ ਕਾਬੂ ਪਾ ਲਿਆ ਗਿਆ। ਪਰ ਸਾਰੇ ਹੀ ਪੰਡਾਲ ਦੇ ਵਿੱਚ ਧੂੰਆਂ ਧੂੰਆਂ ਹੋ ਗਿਆ। ਮੌਸਮ ਦੀ ਗੜਬੜੀ ਹੋਣ ਕਰਕੇ ਅੱਗ ਕਾਫੀ ਜ਼ਿਆਦਾ ਫੈਲ ਗਈ। ਸਾਰੇ ਪੰਡਾਲ 'ਚ ਹਫੜਾ ਦਫੜੀ ਮਚ ਗਈ।
ਇਹ ਹੁਣੇ ਹੁਣੇ ਮੈਨੂੰ ਪਤਾ ਲੱਗਾ ਕਿ ਜਿਹੜੀ ਇੱਧਰੋਂ ਅੱਗ ਲੱਗੀ, ਨਾਲ ਅੱਥਰੂ ਗੈਸ ਦੇ ਗੋਲਿਆਂ ਦੀ ਗੈਸ ਵੀ ਵਿੱਚ ਛੱਡੀ ਗਈ ਹੈ। ਅਸੀਂ ਵੀ ਸੋਚਦੇ ਹਾਂ ਵੀ ਅੱਗੇ ਅਸੀਂ ਹਮੇਸ਼ਾ ਹੀ ਅੱਛੇ ਧੂਏ 'ਚ ਰਹਿੰਦੇ ਰਹੇ ਹਾਂ, ਅੱਜ ਅੱਖਾਂ 'ਚ ਕਿਉਂ ਪਾਣੀ ਆਉਂਦਾ? ਇਹਦਾ ਮਤਲਬ ਕੋਈ ਗੱਲ ਨਹੀਂ, ਤੁਸੀਂ ਅੱਥਰੂ ਗੈਸ ਦੇ ਗੋਲੇ ਨਾ ਛੱਡੋ, ਤੁਸੀਂ ਜੱਟ ਦੀ ਹਿੱਕ 'ਚ ਗੋਲੀ ਮਾਰ ਕੇ ਵੇਖ ਲਓ। ਜੇ ਤੁਹਾਡੀ ਗੋਲੀ ਇਹਨੂੰ ਹਿੱਕ ਨੂੰ ਪਾੜ ਕੇ ਲੰਘ ਜਾਏਗੀ ਤਾਂ ਮੈਂ ਮੰਨ ਜਾਵਾਂਗਾ ਕਿ ਤੁਹਾਡੀ ਗੋਲੀ ਲੱਗੀ ਹੈ। ਪਰ ਇੱਕ ਗੱਲ ਸੁਣ ਲਓ, ਇੱਕ ਗੱਲ ਸੁਣ ਲਓ, ਦੁਬਾਰਾ ਮੈਂ ਫੇਰ ਕਹਿਣ ਲੱਗਾ ਸਟੇਜ ਤੋਂ, ਉਹ ਜਿਹੜੇ ਲੋਕ ਬਾਈ ਚ ਮੇਰੇ ਬਸਤੇ ਖੋਹੰਦਾ ਸੀ ਇੱਥੇ, ਉਹ ਅੱਜ ਮੇਰੇ ਵਰਕਰਾਂ ਦੇ ਬਸਤੇ ਖੋਹ ਕੇ ਵਿਖਾਉਣ। ਫਿਰ ਦੁਬਾਰਾ ਫੇਰ ਉਹਨਾਂ ਨੂੰ ਦੱਸਾਂਗਾ ਵੀ ਖੋਹ ਕੇ ਵਿਖਾਓ ਮੇਰੇ ਬਸਤੇ। ਓਏ, ਮੈਂ ਤੁਹਾਡੇ ਨਾਲ ਖੜਾ, ਮੈਂ ਤੁਹਾਡੇ ਨਾਲ ਖੜਾ। ਜਿਨ੍ਹਾਂ ਨੇ ਪਿਓ ਦੇ ਪੁੱਤਾਂ ਨੇ ਖੋਹੇ ਸੀ ਬਸਤੇ ਬਾਈ ਚ, ਉਹ ਦੁਬਾਰਾ ਮੇਰੇ ਵਰਕਰਾਂ ਦੇ ਬਸਤੇ ਖੋਹ ਕੇ ਵਿਖਾਉਣ, ਉਹਨਾਂ ਨੂੰ ਐਸੇ ਦਾਣੇ ਚ ਪਾਵਾਂਗਾ ਜਿਹੜਾ ਯਾਦ ਕਰਨਗੇ। ਤਗੜੇ ਹੋ ਜਾ, ਤਗੜੇ ਹੋ ਜਾ। ਸਭ ਤੋਂ ਵੱਡੀ ਲੀਡ ਤੇ ਜ਼ਿਲ੍ਹਾ GURDASPUR ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਾ ਜੇ। ਸਾਰੇ ਜ਼ਿਲ੍ਹੇ ਚ ਰਿਕਾਰਡ ਬਣਾ ਦੋ, ਸਾਰੇ ਪੰਜਾਬ 'ਚ ਸਭ ਤੋਂ ਵੱਡੀ ਲੀਡ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਤਾ ਕੇ ਤੁਸੀਂ ਆਮ ਆਦਮੀ ਪਾਰਟੀ ਦੇ ਉੱਪਰ ਭੇਜਣਾ ਜੇ। ਹੁਣ ਮੈਂ ਬੇਨਤੀ ਕਰਦਾ ਹੁਣ ਮੈਂ ਬੇਨਤੀ ਕਰਦਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਕਿ ਉਹ ਦੋ ਮਿੰਟ ਆਣ ਕੇ ਤੁਹਾਡੇ ਸਾਰਿਆਂ ਦੇ ਸਨਮੁਖ ਉਹਨਾਂ ਦੇ ਵਿਚਾਰ ਜ਼ਰੂਰ ਸੁਣੋ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ।
ਜਿਹੜੇ ਅਨਸਰਾਂ ਨੇ ਅੱਜ ਇਹੋ ਜਿਹੀਆਂ ਕੋਈ ਹਰਕਤਾਂ ਕੀਤੀਆਂ ਨੇ, ਇਹ ਇੱਕ ਬਰਖਲਾਹਟ ਦਾ ਨਤੀਜਾ ਹੈ। ਜੋ ਉਹਨਾਂ ਦੇ ਵੀ ਇੱਥੇ ਬੰਦੇ ਵਿੱਚੇ ਹੀ ਫਿਰਦੇ ਨੇ, ਉਹ ਸਾਰਾ ਦੱਸਦੇ ਨੇ। ਉਹਨਾਂ ਸਾਰਿਆਂ ਤੋਂ ਅੱਗ ਵੀ ਲਾਈ, ਸਾਡੇ ਜਿਹੜੇ ਵਹੀਕਲ ਸੀ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ। ਇਸ ਕਰਕੇ ਇਹਨਾਂ ਨੂੰ ਇੱਦਾਂ ਚਾਹੀਦਾ ਨਹੀਂ। ਮੈਨੂੰ ਲੱਗਦਾ ਬੁਖਾਰ ਦੀ ਨਤੀਜਾ ਹੀ ਹੈ। ਤੇ ਆਉਣ ਵਾਲੀ ਜਿਹੜੀ ਰੈਲੀ ਦੁਬਾਰਾ, ਜਿਵੇਂ ਸ਼ੈਰੀ ਕਲਸੀ ਜੀ ਨੇ ਕਿਹਾ ਕਿ ਭਗਵੰਤ ਮਾਨ ਜੀ ਤੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੁਬਾਰਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਉਣਗੇ, ਮੈਨੂੰ ਪੂਰੀ ਉਮੀਦ ਆਉਣਗੇ ਤੇ ਐਦੋਂ ਕੀ ਤਿੰਨ ਤੋਂ ਚਾਰ ਗੁਣਾ ਜਿਹੜਾ ਇਕੱਠ ਵਾ ਉਹ ਇੱਥੇ ਜਿਹੜਾ ਵਾ ਆਮ ਆਦਮੀ ਪਾਰਟੀ
ਇਦਾਂ ਦੀਆਂ ਹਰਕਤਾਂ ਕਿਉਂ ਕਰਦੇ ਨੇ ਵਿਰੋਧੀ?
ਬੁਖਲਾਹਟ ਦਾ ਨਤੀਜਾ ਹੈ। ਔਰ ਕਿ ਦਿਖਦਾ ਹੀ ਹੈ, ਜਮਾਤਾਂ ਜਫੜ ਹੋਣ ਦੇ ਕੰਢੇ ਤੇ ਆਈਆਂ ਨੇ। ਆਮ ਆਦਮੀ ਪਾਰਟੀ ਦੇ ਅਗਾੜੀ ਟਿਕਣਾ ਨਹੀਂ। ਤੇਰਾਂ ਜ਼ੀਰੋ ਜਿਹੜਾ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਕਿ ਤੇਰਾਂ ਜ਼ੀਰੋ ਕਰਨਾ, ਇਹ ਮੋਹਰ ਲਾਈ ਹੈ ਡੇਰਾ ਬਾਬਾ ਨਾਨਕ ਵਾਲਿਆਂ ਨੇ ਤੇਰਾਂ ਜ਼ੀਰੋ ਤੇ।
ਇਹਨਾਂ ਵਿਰੋਧੀਆਂ ਨੂੰ ਕੀ ਸੁਨੇਹਾ ਤੁਹਾਡਾ?
ਤੇ ਉਹ ਤਾਂ ਸੁਣ ਹੀ ਲਿਆ, ਮੈਂ ਹੁਣ ਅੱਜ ਵੀ ਦਿੱਤਾ। ਮੈਂ ਉਹੀ ਕਹਿੰਦਾ ਕਿ ਜਿਹੜੇ ਬਾਈ ਚ ਬਸਤੇ ਖੋਏ ਜਿਨ੍ਹਾਂ ਲੋਕਾਂ ਨੇ, ਜੇ ਹੈ ਕਿ ਖੋਹਣ ਦੀ ਹਿੰਮਤ ਹੁਣ ਖੋਹ ਕੇ ਵਿਖਾਏ। ਮੈਂ ਹੀ ਫਿਰ ਦਿੰਦਾ ਦੁਬਾਰਾ, ਹੁਣ ਹੁਣ ਦੱਸਾਂਗੇ, ਕਾਨੂੰਨ ਨਾਲ ਕਰਾਂਗੇ ਉਹਨਾਂ ਦਾ ਇਲਾਜ, ਜਿਹੜਾ ਖੋਏਗਾ ਉਹਨੂੰ ਦਿਆਂਗੇ।
ਧੰਨਵਾਦ।
ਪਹਿਲਾਂ ਮੇਰੀ ਵੀਡੀਓ ਲੋਕਾਂ ਨੇ ਸੁਣੀ ਆ, ਅੱਜ ਮੈਂ ਰਿਪੀਟ ਕਰਕੇ ਸਟੇਜ ਤੋਂ ਸੁਣਾਂਗਾ ਤੁਹਾਡੇ ਨਾਲ। ਇਸ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ ਗੀ। ਮੈਂ ਖੜਾ ਇੱਥੇ, ਮੈਂ ਵਿਰੋਧੀਆਂ ਨੂੰ ਵੀ ਕਹਿੰਦਾ, ਜਿਹੜੀਆਂ ਤੁਸੀਂ ਅੱਜ ਚਾਲਾਂ ਚੱਲੀਆਂ ਨੇ, ਤੁਹਾਨੂੰ ਇੱਟਾਂ ਜਵਾਬ ਪੱਥਰ ਨਾਲ ਦੇ ਕੇ ਦੱਸਾਂਗਾ, ਇੱਟਾਂ ਦੇ ਜਵਾਬ ਤੁਹਾਨੂੰ ਪੱਥਰ ਨਾਲ ਦਿਆਂਗਾ। ਕਰ ਲਓ ਜੋ ਕਰਨਾ, ਔਰ ਸਾਰੀ ਦੁਨੀਆ ਮੇਰੇ ਨਾਲ ਖੜੀ ਹੈ ਡੇਰਾ ਬਾਬਾ ਨਾਨਕ ਦੀ। ਇਸ ਕਰਕੇ ਦੇਣਗੇ ਲੋਕ ਜਵਾਬ, ਤੇ ਦੇਣਗੇ ਲੋਕ ਜਵਾਬ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਨਕਲਾਬ।
ਜਿੰਦਾਬਾਦ। ਸਾਰੇ ਬੜੇ ਵਧੀਆ ਤਰੀਕੇ ਨਾਲ ਟਰੈਕਟਰ ਤੇ ਗੱਡੀਆਂ ਨਿਕਲ ਕੇ ਸਾਰੀਆਂ ਮੇਨ ਰੋਡ ਤੇ ਆ ਗਈਆਂ ਨੇ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ, ਕੋਈ ਨੁਕਸਾਨ ਨਹੀਂ ਹੋਇਆ। ਇਹ ਤੁਸੀਂ ਉਮੀਦ ਰੱਖੋ ਕਿ ਤੁਹਾਨੂੰ ਸੀਐਮ ਮਾਨ ਸਾਹਿਬ ਦੀ ਜਿਹੜੀ ਭਗਵੰਤ ਮਾਨ ਜੀ ਦੀ ਸਪੀਚ ਆ, ਤੁਹਾਨੂੰ ਮਾਈਕ ਦੇ ਰਾਹੀਂ ਕਿਸੇ ਤਰੀਕੇ ਨਾਲ ਸੁਣਾਈ ਜਾਵੇ। ਇਹਨਾਂ ਕਹਿੰਦਾ ਦੁਬਾਰਾ ਫੇਰ।
ਸੋ ਪਹਿਲਾਂ ਤਾਂ ਉਹ ਖੜ ਜੋ, ਉਹ ਬੋਲ ਤੇ ਲੈਣ ਦਿਓ। ਮੈਂ ਆਪ ਜੀ ਨੂੰ ਦੱਸਣਾ ਹੈ, ਇੱਕ ਤੇ ਤੁਹਾਨੂੰ ਸਭ ਤੋਂ ਵੱਡੀ ਗੱਲ ਹੈ, ਬਹੁਤ ਬਹੁਤ ਮੁਬਾਰਕਾਂ ਨੇ ਪਹਿਲੇ ਨੰਬਰ ਤੇ ਜਿਹੜੇ ਅੱਜ ਸੀਐਮ ਸਾਹਿਬ ਰਿਹਾ ਹੋ ਗਏ ਆ, ਮੁਬਾਰਕਾਂ ਨੇ ਅਰਵਿੰਦ ਕੇਜਰੀਵਾਲ ਜੀ। ਔਰ ਦੂਸਰੇ ਨੰਬਰ ਤੇ ਨੇਰੀ ਚੱਲੀ, ਤੂਫਾਨ ਆ ਗਿਆ, ਇਹਦਾ ਮਤਲਬ ਕੇਜਰੀਵਾਲ ਬਾਹਰ ਆ ਗਿਆ।
ਮੈਂ ਆਪ ਜੀ ਨੂੰ ਦੱਸਣ ਲੱਗਾ, ਆ ਪਿੱਛੇ ਅੱਗ ਵੀ ਲੱਗੀ ਹੈ, ਅੱਖਾਂ ਨੂੰ ਗੈਸ ਚੜ ਰਹੀ ਹੈ, ਜਿਸ ਤਰ੍ਹਾਂ ਅਥਰੂ ਗੋਲਿਆਂ ਦੀ ਗੈਸ ਹੁੰਦੀ ਆ। ਮੈਨੂੰ ਸੀਐਮ ਸਾਹਿਬ ਦਾ ਹੁਣੇ ਟੈਲੀਫੋਨ ਆਇਆ, ਕਹਿੰਦੇ ਅੱਗੇ ਸੰਗਰੂਰ ਦੇ ਵਿੱਚ ਵੀ ਜਾਂ ਪਹਿਲਾਂ ਮੇਰੀ ਕਿਸੇ ਰੈਲੀ ਦੇ ਵਿੱਚ ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਕੋਈ ਕਾਰਵਾਈ ਹੋਈ ਸੀ, ਪਰ ਮੈਂ ਉਹ ਪ੍ਰੋਗਰਾਮ ਡਿਲੇ ਕਰ ਦਿੱਤਾ। ਉਹਦੇ ਨਾਲ ਇਹ ਆ ਵੀ ਸਾਨੂੰ ਸਭ ਤੋਂ ਪਹਿਲਾਂ ਜ਼ਰੂਰੀ ਤੁਹਾਡੀ ਜਾਨੀ ਮਾਲੀ ਦੀ ਸਿਹਤ ਦਾ ਖਿਆਲ ਰੱਖਣਾ ਹੈ। ਔਰ ਉਹਨਾਂ ਦਾ ਸੁਨੇਹਾ ਹੈ, ਸੰਦੇਸ਼ ਹੈ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਕੇਜਰੀਵਾਲ ਸਾਹਿਬ ਰਿਹਾ ਹੋ ਗਏ, ਉਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ, ਸ਼ੈਰੀ ਮੇਰਾ ਪਹੁੰਚਣਾ ਬਹੁਤ ਜ਼ਰੂਰੀ ਹੈ, ਮੈਂ ਚਾਹੁੰਦਾ ਉਹਨਾਂ ਨੂੰ ਮੈਂ ਬਾਹਰ ਲੈ ਕੇ ਆਵਾਂ, ਮੈਂ ਉਹਨਾਂ ਦੇ ਸਾਹਮਣੇ ਹੋਵਾਂ। ਉਹ ਸਾਰਾ ਹੀ ਕੰਮ ਛੱਡ ਕੇ ਉਹ ਦਿੱਲੀ ਨੂੰ ਰਵਾਨਾ ਹੋ ਚੁੱਕੇ ਨੇ। ਔਰ ਉਹਨਾਂ ਨੇ ਵਾਅਦਾ ਕੀਤਾ ਹੈ, ਉਹਨਾਂ ਨੇ ਵਾਅਦਾ ਕੀਤਾ ਹੈ, ਜਿਹੜੀ ਡੇਰਾ ਬਾਬਾ ਨਾਨਕ ਦੀ ਰੈਲੀ ਦੀ ਤਿਆਰੀ ਅਸੀਂ ਕੀਤੀ ਸੀ, ਉਹਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਆਪ ਆਉਣਗੇ, ਆਪ। ਸੋ ਇਹ ਵਿਚਾਰ ਤੁਹਾਡੇ ਨਾਲ ਬਹੁਤ ਕਰਨੇ ਸੀ, ਪਰ ਮੌਸਮ ਵੇਖਦਿਆਂ ਹੋਇਆਂ, ਅੱਗ ਨੂੰ ਵੇਖਦਿਆਂ ਹੋਇਆਂ ਮੈਂ ਨਹੀਂ ਚਾਹੁੰਦਾ ਕੋਈ ਅਣਸੁਖਾਵੀਂ ਘਟਨਾ ਸਾਡੇ ਪਰਿਵਾਰ ਦੇ ਜੀ ਨਾਲ ਵਾਪਰੇ। ਇਸੇ ਜਗ੍ਹਾ ਤੇ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਰੈਲੀ ਨਹੀਂ ਰੈਲਾ ਕਰਕੇ ਵਿਖਾਵਾਂਗੇ ਤੁਹਾਨੂੰ। ਸੋ ਸਟੇਜ ਤੇ ਬਿਰਾਜਮਾਨ ਸਾਰੀ ਸੰਗਤ ਵੀ, ਹੁਣ ਸਾਰਾ ਹੀ ਟੈਂਟ ਵਾਲੇ ਦੇ ਤਰਪਾਲਾਂ ਤਰਪੂਲਾਂ ਪਾੜ ਗਈਆਂ ਨੇ ਤੇ ਮੈਨੂੰ ਲੱਗਦਾ ਹੁਣ ਇਹ ਵੀ ਡਿੱਗਣ ਵਾਲਾ ਜੀ। ਸੋ ਮੈਂ ਇੱਕੋ ਹੀ ਅਖੀਰਲੀ ਗੱਲ ਕਰੂੰਗਾ। ਬੜੇ ਬੜੇ ਤਗੜੇ ਧਨਾੜ ਲੀਡਰ ਨੇ, ਬੜੇ ਬੜੇ ਧੱਬੇ ਲਾਉਂਦੇ ਨੇ, ਬੜੀਆਂ ਬੜੀਆਂ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਨੇ। ਸਾਡੇ ਤੇ ਉਂਗਲਾਂ ਚੁੱਕਣ ਤੋਂ ਪਹਿਲਾਂ ਕਹਿੰਦੇ ਆ, ਨਿਕਲੇ ਹੈ ਉਹ निकले हैं वो लोग हमारी शख्सियत बिगाड़ने के लिए, निकले हैं लोग हमारी शख्सियत बिगाड़ने के लिए, किरदार जिनके खुद मरम्मत मांग रहे हैं। ਸਾਡੇ ਤੇ ਉਂਗਲਾਂ ਚੁੱਕਣ ਤੋਂ ਪਹਿਲਾਂ ਆਪਣੇ ਕਿਰਦਾਰਾਂ ਵੱਲ ਵੇਖ ਲਿਓ, ਤੁਸੀਂ ਕੀ ਹੋ। ਔਰ ਮੈਂ ਇੱਥੇ ਹੀ ਆਪਣਾ ਕੰਮ ਅੱਜ ਸਮਾਪਤ ਕਰਨ ਲੱਗੇ, ਖਤਮ ਕਰਨ ਲੱਗੇ ਆ। ਇਸੇ ਜਗ੍ਹਾ ਤੇ ਸਮਾਂ ਦਿਆਂਗੇ। ਤੁਸੀਂ ਅੱਜ ਮੈਨੂੰ ਵੀਡੀਓ ਕਾਲ ਆਈ, ਸਾਰਾ ਪੰਡਾਲ ਭਰ ਚੁੱਕਿਆ ਸੀ, ਦੁਨੀਆ ਬਾਹਰ ਸੀ, ਪਰ ਮੌਸਮ ਤੇ ਅੱਗ ਕਰਕੇ ਡਰਾ ਕੇ ਕਿਤੇ ਨਾ ਕਿਤੇ ਅਸੀਂ ਵੀ ਚਾਹੁੰਦੇ ਹਾਂ ਵੀ ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਤੁਹਾਡੇ ਸਾਰਿਆਂ ਦਾ ਜਿੰਨੇ ਜਿੰਨੇ ਜੀ ਪਹੁੰਚੇ ਹੋ ਇੱਥੇ ਪਹੁੰਚਣ ਲਈ ਤਹਿ ਦਿਲੋਂ ਧੰਨਵਾਦ। ਅਗਲੀ ਵਾਰੀ ਹੋਰ ਤਗੜੇ ਹੋ ਕੇ ਆਪਾਂ ਨਿਕਲਾਂਗੇ। ਇਨਕਲਾਬ, ਆਮ ਆਦਮੀ ਪਾਰਟੀ। ਬਹੁਤ ਬਹੁਤ ਧੰਨਵਾਦ। ਆ ਬੜਾ ਸਮਾਨ ਲੈ ਕੇ ਆਇਆ ਸਾਂ, ਪਰ ਹੁਣ ਅਗਲੀ ਰੈਲੀ ਦੇ ਇਸੇ ਜਗ੍ਹਾ ਤੇ ਕਰਾਂਗੇ ਆਪਾਂ। ਬਹੁਤ ਬਹੁਤ ਧੰਨਵਾਦ ਤੁਹਾਡਾ।